ਅੱਜਕੱਲ੍ਹ ਸਿਰ ਦਰਦ ਬਹੁਤ ਆਮ ਹੋ ਗਿਆ। ਬਹੁਤ ਸਾਰੇ ਲੋਕ ਉਹਨਾਂ ਨੂੰ ਤਣਾਅ, ਥਕਾਵਟ ਜਾਂ ਮਾਈਗ੍ਰੇਨ ਦੇ ਵਜੋਂ ਖਾਰਿਜ ਕਰਦੇ ਹਨ। ਉਹਨਾਂ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਮੰਨ ਲੈਂਦੇ ਨੇ। ਤਾਂ ਵਾਰ-ਵਾਰ ਸਿਰ ਦਰਦ ਹੋਣ ਤੇ ਦਵਾਈ ਲੈਣ ਵਾਲੇ ਵੀ ਜਿਹੜੇ ਸਾਵਧਾਨ ਹੋ ਜਾਣ, ਕਿਉਂਕਿ ਮਾਹਿਰ ਨੇ ਦੱਸੇ ਇਸ ਦੇ ਸਿਹਤ ਨੂੰ ਹੋਣ ਵਾਲੇ ਨੁਕਸਾਨ। ਹਾਲਾਂਕਿ ਸਿਰ ਦਰਦ ਹਮੇਸ਼ਾ ਮਾਮੂਲੀ ਨਹੀਂ ਹੁੰਦਾ। ਹਾਲਾਂਕਿ ਜਦੋਂ ਸਿਰ ਦਰਦ ਹੁੰਦਾ ਹੈ ਤਾਂ ਜ਼ਿਆਦਾਤਰ ਲੋਕ ਬਿਨਾਂ ਸੋਚੇ ਸਮਝੇ ਪੈਰਾਸੀਟਾਮੋਲ ਲੈ ਲੈਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਸਿਰ ਦਰਦ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਜੇਕਰ ਦਰਦ ਦੁਬਾਰਾ ਆਉਂਦਾ ਹੈ ਜਾਂ ਇੱਕੋ ਥਾਂ ਤੇ ਹੁੰਦਾ ਹੈ ਤਾਂ ਇਹ ਇੱਕ ਹੋਰ ਗੰਭੀਰ ਸਮੱਸਿਆ ਦਾ ਸੰਕੇਤ ਹੋ ਸਕਦਾ ਹੈ। ਮੁੰਬਈ ਆਧਾਰਿਤ ਆਰਥੋਪੈਡਿਕ ਸਰਜਨ ਅਤੇ ਸਪੋਰਟਸ ਮੈਡੀਸਿਨ ਮਾਹਰ ਡਾਕਟਰ ਮਨਨ ਵੋਰਾ ਦੱਸਦੇ ਹਨ ਕਿ ਵੱਖ-ਵੱਖ ਕਿਸਮਾਂ ਦੇ ਸਿਰ ਦਰਦ ਵੱਖ-ਵੱਖ ਲੱਛਣਾਂ ਦਾ ਸੰਕੇਤ ਦਿੰਦੇ ਨੇ। ਵੱਖ-ਵੱਖ ਕਿਸਮਾਂ ਦੇ ਸਿਰ ਦਰਦ ਅੰਤਰੀਵ ਸਿਹਤ ਸਮੱਸਿਆਵਾਂ ਨੂੰ ਦਰਸਾਉਂਦੇ ਹਨ ਅਤੇ ਪੈਰਾਸੀਟਾਮੋਲ ਹਰ ਸਿਰ ਦਰਦ ਲਈ ਕੰਮ ਨਹੀਂ ਕਰਦੀ। ਮਾਹਿਰਾਂ ਦਾ ਕਹਿਣਾ ਹੈ ਕਿ ਹਰ ਸਿਰ ਦਰਦ ਦਾ ਇੱਕ ਖਾਸ ਕਾਰਨ ਹੁੰਦਾ ਹੈ। ਪੈਰਾਸੀਟਾਮੋਲ ਹਰ ਸਮੱਸਿਆ ਦਾ ਹੱਲ ਬਿਲਕੁਲ ਵੀ ਨਹੀਂ ਹੈ। ਤਾਂ ਜੇਕਰ ਤੁਸੀਂ ਆਪਣੇ ਸਿਰ ਦਰਦ ਦੇ ਕਾਰਨ ਨੂੰ ਸਮਝਦੇ ਹੋ ਤਾਂ ਤੁਸੀਂ ਇਸ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਉਂਦਾ ਹੈ ਮੱਥੇ ਦੇ ਸਾਹਮਣੇ ਦਰਦ। ਜੇਕਰ ਤੁਸੀਂ ਆਪਣੇ ਮੱਥੇ ਜਾਂ ਅੱਖਾਂ ਦੇ ਨੇੜੇ ਸਿਰ ਦਰਦ ਮਹਿਸੂਸ ਕਰਦੇ ਹੋ ਤਾਂ ਇਹ ਨੀਂਦ ਦੀ ਘਾਟ ਜਾਂ ਅੱਖਾਂ ਦੇ ਬਹੁਤ ਜ਼ਿਆਦਾ ਦਬਾਅ ਦਾ ਸੰਕੇਤ ਹੋ ਸਕਦਾ ਹੈ। ਡਾਕਟਰ ਵੋਰਾ ਦੇ ਅਨੁਸਾਰ ਲਗਾਤਾਰ ਸਕਰੀਨ ਟਾਈਮ ਅਤੇ ਮੋਬਾਈਲ ਫੋਨ ਜਾਂ ਲੈਪਟਾਪ ਦੀ ਜ਼ਿਆਦਾ ਵਰਤੋਂ ਅੱਖਾਂ ਦੀਆਂ ਮਾਸਪੇਸ਼ੀਆਂ ਤੇ ਦਬਾਅ ਪਾਉਂਦੀ ਹੈ, ਜਿਸ ਨਾਲ ਇਹ ਦਰਦ ਹੁੰਦਾ ਹੈ। ਤੇ ਅਜਿਹੀਆਂ ਸਥਿਤੀਆਂ ਵਿੱਚ ਰਾਹਤ ਪਾਉਣ ਲਈ ਲੋੜੀਂਦੀ ਨੀਂਦ ਲਓ ਅਤੇ ਹਰ 20 ਮਿੰਟਾਂ ਵਿੱਚ ਸਕਰੀਨ ਤੋਂ ਬ੍ਰੇਕ ਲਓ ਅਤੇ ਆਪਣੀਆਂ ਅੱਖਾਂ ਨੂੰ ਠੰਡੇ ਪਾਣੀ ਨਾਲ ਧੋਵੋ। ਦੂਜਾ, ਸਿਰ ਦੇ ਉੱਪਰਲੇ ਹਿੱਸੇ ਵਿੱਚ ਦਰਦ। ਜੇਕਰ ਦਰਦ ਤੁਹਾਡੇ ਸਿਰ ਦੇ ਉੱਪਰ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਪਾਣੀ ਜਾਂ ਭੋਜਨ ਦੀ ਕਮੀ ਹੋ ਰਹੀ ਹੈ ਤੇ ਇਹ ਡੀਹਾਈਡਰੇਸ਼ਨ ਜਾਂ ਘੱਟ ਬਲੱਡ ਸ਼ੂਗਰ ਦੇ ਪੱਧਰ ਕਾਰਨ ਵੀ ਹੋ ਸਕਦਾ ਹੈ। ਅਜਿਹੇ ਮਾਮਲਿਆਂ ਵਿੱਚ ਤੁਰੰਤ ਪਾਣੀ ਜਾਂ ਇਲੈਕਟ੍ਰੋਲਾਈਟ ਡਰਿੰਕ ਪੀਓ ਅਤੇ ਸਮੇਂ ਸਿਰ ਖਾਓ। ਸਿਰ ਜਾਂ ਗਰਦਨ ਦੇ ਪਿਛਲੇ ਹਿੱਸੇ ਵਿੱਚ ਦਰਦ। ਇਹ ਆਮ ਤੌਰ ਤੇ ਇੱਕ ਤਣਾਅ ਜਾਂ ਸਰਵਾਈਕੋਜੈਨਿਕ ਦਰਦ ਹੁੰਦਾ ਹੈ, ਜੋ ਗਰਦਨ ਜਾਂ ਰੀੜ੍ਹ ਦੀ ਹੱਡੀ ਵਿੱਚ ਤਣਾਅ ਨਾਲ ਜੁੜਿਆ ਹੁੰਦਾ ਹੈ ਤੇ ਲੰਬੇ ਸਮੇਂ ਤੱਕ ਝੁਕ ਕੇ ਬੈਠਣਾ ਜਾਂ ਗਲਤ ਪੋਸਚਰ ਵਿੱਚ ਇੱਕ ਕਾਰਨ ਹੋ ਸਕਦਾ ਹੈ। ਇਸ ਸਥਿਤੀ ਤੋਂ ਰਾਹਤ ਪਾਉਣ ਦੇ ਲਈ ਹਲਕੀ ਸਟ੍ਰੈਚਿੰਗ ਕਰੋ, ਯੋਗਾ ਜਾਂ ਧਿਆਨ ਕਰੋ ਅਤੇ ਆਪਣੇ ਪੋਸਚਰ ਵੱਲ ਧਿਆਨ ਦਿਵੋ। ਸਿਰ ਦੇ ਦੋਵੇਂ ਪਾਸੇ ਦਰਦ। ਜੇਕਰ ਦਰਦ ਸਿਰ ਦੇ ਦੋਵੇਂ ਪਾਸੇ ਫੈਲਦਾ ਮਹਿਸੂਸ ਹੁੰਦਾ ਹੈ ਤਾਂ ਇਹ ਹਾਈ ਬਲੱਡ ਪ੍ਰੈਸ਼ਰ ਦਾ ਸੰਕੇਤ ਹੋ ਸਕਦਾ ਹੈ। ਡਾਕਟਰ ਵੋਰਾ ਦੇ ਅਨੁਸਾਰ ਇਸ ਦਰਦ ਨੂੰ ਨਜ਼ਰਅੰਦਾਜ਼ ਨਾ ਕਰੋ। ਇਹ ਸਿਰਫ ਸਿਰ ਦਰਦ ਨਹੀਂ, ਸਗੋਂ ਬਲੱਡ ਪ੍ਰੈਸ਼ਰ ਨਾਲ ਸੰਬੰਧਿਤ ਗੰਭੀਰ ਸਮੱਸਿਆ ਦਾ ਇੱਕ ਲੱਛਣ ਹੈ।
ਚਿਹਰੇ ਦੇ ਸਾਹਮਣੇ ਜਾਂ ਸਾਈਨਸ ਦੇ ਨੇੜੇ ਦਰਦ। ਜੇਕਰ ਦਰਦ ਮੱਥੇ, ਗਲਾ ਜਾਂ ਨੱਕ ਦੇ ਨੇੜੇ ਦਬਾਅ ਵਰਗਾ ਮਹਿਸੂਸ ਹੁੰਦਾ ਹੈ ਤਾਂ ਇਹ ਸਾਈਨਸ ਸਿਰ ਦਰਦ ਹੋ ਸਕਦਾ ਹੈ ਤੇ ਇਹ ਜ਼ੁਕਾਮ, ਮੌਸਮ ਵਿੱਚ ਬਦਲਾਅ ਜਾਂ ਐਲਰਜੀ ਕਾਰਨ ਸਾਈਨਸ ਵਿੱਚ ਸੋਜ ਕਾਰਨ ਹੁੰਦਾ ਹੈ। ਰਾਹਤ ਪਾਉਣ ਦੇ ਲਈ ਭਾਫ ਲਓ, ਗਰਮ ਪਾਣੀ ਪੀਓ ਅਤੇ ਐਲਰਜੀ ਦੇ ਕਾਰਨਾਂ ਤੋਂ ਬਚੋ। ਅਖੀਰ ਦੇ ਵਿੱਚ ਇੱਕ ਇਹ ਵੀ ਕਹਿਣਾ ਚਾਹਾਂਗੇ ਕਿ ਇਹਨਾਂ ਸਾਰੀਆਂ ਜੇਕਰ ਸੰਕੇਤ ਤੁਸੀਂ ਦੇਖਦੇ ਹੋ ਤਾਂ ਤੁਰੰਤ ਆਪਣੇ ਡਾਕਟਰ ਕੋਲ ਸਭ ਤੋਂ ਪਹਿਲਾਂ ਜਾਂਚ ਕਰਵਾਓ ਤੇ ਉਸ ਤੋਂ ਬਾਅਦ ਹੀ ਕੋਈ ਵੀ ਦਵਾਈ ਨੂੰ ਲਵੋ। ਤੇ ਦਿੱਤੀ ਗਈ ਸਾਰੀ ਜਾਣਕਾਰੀ ਇਹ ਆਮ ਜਾਣਕਾਰੀ ਦੇ ਆਧਾਰਿਤ ਹੈ, ਵਿਸ਼ਵ ਵਾਰਤਾ ਇਸ ਦੀ ਪੁਸ਼ਟੀ ਨਹੀਂ ਕਰਦਾ ਤੇ ਇਹਨਾਂ ਨੂੰ ਅਜ਼ਮਾਉਣ ਤੋਂ ਪਹਿਲਾਂ ਸੰਬੰਧਿਤ ਮਾਹਰਾਂ ਦੀ ਸਲਾਹ ਜ਼ਰੂਰ ਲਵੋ। ਤੇ ਅਜਿਹੀਆਂ ਹੋਰ ਟਿਪਸ ਨੂੰ ਜਾਣਨ ਦੇ ਲਈ ਸਾਡੇ ਵਿਸ਼ਵ ਵਾਰਤਾ ਨੂੰ ਵੀ ਫੋਲੋ ਜ਼ਰੂਰ ਕਰ ਲਓ।